ਅੱਜ ਦਾ ਖਾਸ ਵਿਸ਼ਾ ਖਾਸ ਪ੍ਰਾਰਥਨਾ, ਭੇਟਾਂ ਤੇ ਦਸਵੰਧ ਬਾਰੇ। ਆਓ ਆਪਾਂ ਪਾਸਟਰ ਦਿਓਲ ਜੀ ਕੋਲੋਂ ਸਿੱਖੀਏ ਇਸ ਵਚਨ ਰਾਹੀਂ ਔਰ ਪ੍ਰਾਰਥਨਾ।
ਪਾਓਗੇ। ਹਾਲੇਲੂਇਆ, ਹਾਲੇਲੂਇਆ। ਸੋ ਆਓ ਆਪਣੇ ਪੈਰਾਂ ਤੇ ਖੜੇ ਹੋ ਜਾਓ, ਪ੍ਰਾਰਥਨਾ ਕਰੀਏ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਕਿ ਪਰਮੇਸ਼ਰ ਤੁਹਾਡੇ ਦਸਵੰਦਾਂ ਤੇ ਭੇਟਾਂ ਉੱਤੇ ਬਰਕਤ ਦੇਵੇ। ਪ੍ਰਭੂ ਤੁਹਾਨੂੰ ਦਸਵੰਦਾਂ ਤੇ ਭੇਟਾਂ ਵਿੱਚ ਵਫਾਦਾਰੀ ਬਖਸ਼ਣ। ਪਰਮੇਸ਼ਰ ਦੀ ਕਿਰਪਾ ਤੁਹਾਡੇ ਉੱਤੇ ਬਹੁਤੀ ਹੋਵੇ। ਪ੍ਰਭੂ ਤੁਹਾਡੀ ਹਰੇਕ ਕਮੀ ਨੂੰ, ਘਟੀ ਨੂੰ, ਦੁਰਬਲਤਾਈ ਨੂੰ ਦੂਰ ਕਰ ਦੇਣ। ਤੁਹਾਡੇ ਖਜ਼ਾਨੇ ਭਰੇ ਹੋਏ ਰਹਿਣ। ਅੱਜ ਤੁਸੀਂ ਆਪਣੇ ਦਿਲ ਨੂੰ ਵੀ ਪਰਮੇਸ਼ਵਰ ਦੇ ਅੱਗੇ ਸਮਰਪਣ ਕਰ ਦਿਓ। ਆਪਣੀਆਂ ਅੰਦਰਲੀਆਂ ਚੀਜ਼ਾਂ ਦਾ ਦਾਨ ਕਰੋ ਪਰਮੇਸ਼ਵਰ ਦੇ ਅੱਗੇ। ਪ੍ਰਭੂ, ਮੇਰੀਆਂ ਸੋਚਾਂ ਉੱਤੇ ਕਬਜ਼ਾ ਕਰੋ। ਪ੍ਰਭੂ, ਮੇਰੇ ਵਿਚਾਰਾਂ ਉੱਤੇ ਕਬਜ਼ਾ ਕਰੋ। ਮੇਰੇ ਦਿਲ ਦੇ ਖਿਆਲਾਂ ਉੱਤੇ ਕਬਜ਼ਾ ਕਰੋ। ਪ੍ਰਭੂ, ਇਹ ਵੀ ਸ਼ੁੱਧ ਤੇ ਪਵਿੱਤਰ ਹੋ ਜਾਣ। ਜਦੋਂ ਮੈਂ ਸੋਚਾਂ ਲੈ ਕੇ ਪ੍ਰਭੂ ਤੁਹਾਡੇ ਅੱਗੇ ਆਵਾਂ ਤੇ ਸੋਚਾਂ ਵੀ ਤੁਹਾਨੂੰ ਪਸੰਦ ਆਉਣ। ਜਿਹੜੇ ਵਿਚਾਰ ਪ੍ਰਭੂ ਮੈਂ ਆਪ ਜੀ ਦੇ ਅੱਗੇ ਪੇਸ਼ ਕਰਾਂ, ਮੇਰੇ ਵਿਚਾਰ ਵੀ ਤੁਹਾਨੂੰ ਪਸੰਦ ਆਉਣ। ਪ੍ਰਭੂ, ਮੇਰੇ ਮੂੰਹ ਚੋਂ ਜਿਹੜੇ ਸ਼ਬਦ ਨਿਕਲਣ, ਪਿਤਾ ਪਰਮੇਸ਼ਵਰ ਜੀ, ਮੇਰੇ ਮੂੰਹ ਚੋਂ ਨਿਕਲਣ ਵਾਲੇ ਸ਼ਬਦ ਵੀ ਤੁਹਾਨੂੰ ਪਸੰਦ ਆਉਣ। ਪਿਤਾ, ਮੇਰਾ ਵੇਖਣਾ ਪਵਿੱਤਰਤਾਈ ਵਾਲਾ ਹੋਵੇ। ਪ੍ਰਭੂ, ਮੇਰਾ ਸੁਣਨਾ ਪਵਿੱਤਰਤਾਈ ਵਾਲਾ ਹੋਵੇ। ਪ੍ਰਭੂ ਜੀ, ਮੇਰਾ ਉੱਠਣਾ ਬੈਠਣਾ ਆਪ ਜੀ ਨੂੰ ਪਸੰਦ ਆਵੇ। ਪ੍ਰਭੂ, ਮੈਨੂੰ ਇਹੋ ਜਿਹਾ ਬਣਾ ਲਵੋ ਕਿ ਮੈਂ ਸਿਰ ਤੋਂ ਪੈਰਾਂ ਦੀਆਂ ਤਲੀਆਂ ਤੱਕ ਤੁਹਾਨੂੰ ਪਸੰਦ ਆਉਣ ਵਾਲਾ ਹੋ ਜਾਵਾਂ। ਆਓ ਪਿਤਾ, ਮੈਂ ਆਪਣੇ ਆਪ ਨੂੰ ਮਿੱਟੀ ਦੀ ਨਿਆਈ ਤੁਹਾਡੇ ਹੱਥਾਂ ਵਿੱਚ ਦਿੰਨਾ ਆ। ਜਿਵੇਂ ਕੁਮਹਾਰ ਦੇ ਹੱਥਾਂ ਵਿੱਚ ਮਿੱਟੀ ਆ ਤੇ ਉਹ ਆਪਣਾ ਮਨ ਚਾਹਿਆ ਆਕਾਰ ਉਸ ਮਿੱਟੀ ਨੂੰ ਦੇ ਕੇ ਖੁਸ਼ ਹੁੰਦਾ ਆ। ਆਓ ਪਿਤਾ, ਇਦਾਂ ਹੀ ਤੁਸੀਂ ਮੈਨੂੰ ਆਪਣਾ ਮਨ ਚਾਹਿਆ ਆਕਾਰ ਆਕਾਰ ਦਿਓ। ਜਿੱਦਾਂ ਦੀ ਕਾਰੀਗਰੀ ਤੁਸੀਂ ਮੇਰੇ ਉੱਤੇ ਕਰਨੀ ਚਾਹੁੰਦੇ ਆ, ਜਿੱਦਾਂ ਦਾ ਮੈਨੂੰ ਬਣਾਉਣਾ ਚਾਹੁੰਦੇ ਤੇ ਵੇਖਣਾ ਚਾਹੁੰਦੇ ਆ, ਆਪਣੀ ਕਾਰੀਗਰੀ ਕਰੋ, ਕਿਉਂਕਿ ਮੈਂ ਤੁਹਾਡੇ ਹੱਥਾਂ ਦੀ ਦਸਤਕਾਰੀ ਆ। ਮੈਨੂੰ ਉਹ ਆਕਾਰ ਦਿਓ ਜਿਹਨੂੰ ਦੇਖ ਕੇ ਪ੍ਰਭੂ ਤੁਸੀਂ ਖੁਸ਼ ਹੋਵੋ। ਜੋ ਵੀ ਮੇਰੇ ਅੰਦਰ ਬੁਰੀਆਂ ਸੋਚਾਂ ਆ, ਅੱਜ ਉਹ ਸੋਚਾਂ ਪ੍ਰਭੂ ਮੇਰੇ ਤੋਂ ਦੂਰ ਕਰ ਦਿਓ। ਮੇਰੇ ਅੰਦਰੋਂ ਬੁਰੇ ਵਿਸ਼ਿਆਂ ਨੂੰ, ਬੁਰੇ ਖਿਆਲਾਂ ਨੂੰ ਪ੍ਰਭੂ ਜੀ ਦੂਰ ਕਰ ਦਿਓ। ਅੱਜ ਮੈਂ ਆਪਣੇ ਅੰਦਰੋਂ ਹਰ ਤਰ੍ਹਾਂ ਦੀ ਨਫ਼ਰਤ ਨੂੰ ਖਾਲੀ ਕਰਨਾ ਚਾਹੁੰਦਾ ਹਾਂ। ਹਰ ਨਫ਼ਰਤ ਨੂੰ ਮੈਂ ਛੱਡਣਾ ਚਾਹੁੰਦਾ, ਤਿਆਗਣਾ ਚਾਹੁੰਦਾ ਹਾਂ। ਮੇਰੀ ਮਦਦ ਕਰੋ ਪਿਤਾ ਜੀ।
ਇਹ ਮੇਰੇ ਵੱਸ ਦੀ ਗੱਲ ਨਹੀਂ ਆ। ਇਹ ਤੁਹਾਡੇ ਆਤਮਾ ਦੇ ਜ਼ੋਰ ਦੇ ਬਿਨਾਂ, ਤੁਹਾਡੀ ਕਿਰਪਾ ਦੇ ਬਿਨਾਂ ਨਹੀਂ ਹੋ ਸਕਦਾ। ਪ੍ਰਭੂ, ਮੈਨੂੰ ਆਪਣੇ ਪ੍ਰੇਮ ਨਾਲ ਭਰੋ। ਜਿੰਨਿਆਂ ਨਾਲ ਵੀ ਮੈਂ ਗੁੱਸੇ ਨਾਰਾਜ਼ਗੀ ਦੇ ਵਿੱਚ ਆ, ਅੱਜ ਮੈਂ ਆਪਣੇ ਮੂੰਹ ਤੋਂ ਉਹਨਾਂ ਸਾਰਿਆਂ ਨੂੰ ਬੋਲ ਕੇ ਮਾਫ ਕਰਦਾ ਆ। ਜਿੰਨਿਆਂ ਦਾ ਮੈਂ ਦਿਲ ਦੁਖਾਇਆ, ਪਿਤਾ ਜੀ, ਮੈਂ ਮਾਫੀ ਮੰਗਦਾ ਆ, ਮੈਨੂੰ ਮਾਫ ਕਰੋ। ਅੱਜ ਤੋਂ ਲਾ ਕੇ ਮੈਂ ਕਿਸੇ ਦੇ ਲਈ ਅੱਖਾਂ ਵਿਚਲੇ ਹੰਝੂਆਂ ਦਾ ਕਾਰਨ ਨਾ ਬਣਾਂ, ਕਿਸੇ ਦੇ ਦੁੱਖ ਦਾ ਕਾਰਨ ਨਾ ਬਣਾਂ, ਪਰ ਪ੍ਰਭੂ, ਮੇਰੇ ਕਰਕੇ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਆ ਜਾਵੇ, ਮੇਰੇ ਕਰਕੇ ਪਿਤਾ ਕਿਸੇ ਦਾ ਮੇਲ ਆਪ ਜੀ ਦੇ ਨਾਲ ਹੋ ਜਾਵੇ, ਮੈਨੂੰ ਯੂਜ਼ ਕਰੋ ਪਿਤਾ ਜੀ। ਮਾਫ ਕਰਨ ਵਿੱਚ ਮੇਰੀ ਮਦਦ ਕਰੋ ਪ੍ਰਭੂ, ਮੇਰੇ ਹਿਰਦੇ ਨੂੰ ਸਾਫ਼ ਕਰ ਦਿਓ। ਅੱਜ ਮੈਂ ਆਪ ਜੀ ਨੂੰ ਮੇਰੇ ਦਿਲ ਦੇ ਅੰਦਰ ਸੱਦਾ ਦਿੰਨਾ ਆ। ਆਓ ਪਿਤਾ, ਮੇਰੇ ਦਿਲ ਦੇ ਅੰਦਰ ਆਪਣਾ ਡੇਰਾ ਲਾਓ, ਪਵਿੱਤਰ ਆਤਮਾ ਦੇ ਰੂਪ ਵਿੱਚ ਮੇਰੇ ਅੰਦਰ ਵਾਸ ਕਰੋ। ਮੈਂ ਹਰ ਪਲ ਆਪ ਜੀ ਦੇ ਨਾਲ ਹੀ ਰਹਿਣਾ ਚਾਹੁੰਦਾ ਹਾਂ। ਮੈਂ ਹਰ ਪਲ ਤੁਹਾਡੀ ਹਜ਼ੂਰੀ ਨੂੰ ਮਹਿਸੂਸ ਕਰਨਾ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਮੈਂ ਆਵਾਜ਼ ਦੇਵਾਂ ਤੇ ਤੁਸੀਂ ਉੱਤਰ ਦੇਵੋ। ਪ੍ਰਭੂ, ਮੈਂ ਹੱਥ ਵਧਾਵਾਂ ਤੇ ਤੁਸੀਂ ਉਸ ਹੱਥ ਨੂੰ ਫੜ ਲਵੋ। ਮੈਂ ਚਾਹੁੰਦਾ ਮੈਂ ਤੁਹਾਡੇ ਨਕਸ਼ੇ ਕਦਮਾਂ ਤੇ ਚੱਲ ਸਕਾਂ। ਉਹ ਪੈੜਾਂ ਜਿਹੜੀਆਂ ਤੁਸੀਂ ਮੇਰੇ ਲਈ ਪਾਈਆਂ, ਮੈਂ ਆਪਣੇ ਪੈਰਾਂ ਨੂੰ ਉਹਨਾਂ ਪੈੜਾਂ ਤੇ ਰੱਖਣਾ ਚਾਹੁੰਦਾ ਹਾਂ। ਪ੍ਰਭੂ, ਮੈਂ ਚਾਹੁੰਦਾ ਹਾਂ ਕਿ ਤੁਸੀਂ ਨਿੱਕੇ ਨਿਆਣੇ ਦੀ ਨਿਆਈ ਮੇਰੀ ਬਾਂਹ ਨੂੰ ਫੜੋ, ਕਿਤੇ ਇਸ ਦੁਨੀਆ ਦੀ ਭੀੜ ਵਿੱਚ ਮੈਂ ਗਵਾਚ ਨਾ ਜਾਵਾਂ। ਆਓ ਪ੍ਰਭੂ, ਮੇਰੀ ਅਗਵਾਈ ਕਰੋ। ਮੇਰੇ ਕੋਲੇ ਇੰਨੀ ਸਿਆਣਪ ਨਹੀਂ ਆ ਕਿ ਮੈਂ ਚੰਗੇ ਤੇ ਮਾੜੇ ਦੀ ਪਹਿਚਾਣ ਕਰ ਸਕਾਂ, ਪਰ ਮੈਨੂੰ ਤੁਹਾਡੇ ਆਤਮਾ ਦੀ ਅਗਵਾਈ ਦੀ ਜ਼ਰੂਰਤ ਆ। ਮੇਰੇ ਹਰ ਕੰਮ ਵਿੱਚ ਦਖਲ ਅੰਦਾਜ਼ੀ ਕਰੋ, ਹਰ ਕੰਮ ਵਿੱਚ ਮੇਰੀ ਅਗਵਾਈ ਕਰੋ। ਮੈਂ ਆਪਣੇ ਜੀਵਨ ਉੱਤੇ ਆਪ ਜੀ ਨੂੰ ਇਖਤਿਆਰ ਬਖਸ਼ਦਾ ਆ ਤੇ ਮੈਂ ਪ੍ਰਾਰਥਨਾ ਕਰਦਾ ਆ ਕਿ ਮੇਰੇ ਉੱਤੇ ਮੁਕੰਮਲ ਰੀਤੀ ਨਾਲ ਕਬਜ਼ਾ ਕਰੋ। ਜਿੱਥੋਂ ਮੈਨੂੰ ਮੁੜਨਾ ਚਾਹੀਦਾ, ਮੈਨੂੰ ਮੋੜ ਲਿਆਓ। ਜਿੱਧਰ ਨੂੰ ਮੈਨੂੰ ਤੁਰਨਾ ਚਾਹੀਦਾ, ਮੈਨੂੰ ਲੈ ਤੁਰੋ। ਬਸ ਮੇਰੇ ਉੱਤੇ ਮਿਹਰਬਾਨ ਰਵੋ, ਮੇਰੇ ਉੱਤੇ ਖੁਸ਼ ਰਵੋ। ਪ੍ਰਭੂ, ਮੈਂ ਚਾਹੁੰਦਾ ਹਾਂ ਕਿ ਮੇਰੇ ਉੱਤੇ ਕਦੀ ਵੀ ਤੁਹਾਡਾ ਮਨ ਪਛਤਾਵੇ ਨਾ, ਸਗੋਂ ਹਰ ਵੇਲੇ ਤੁਹਾਡੀ ਅਪਰਮ ਅਪਾਰ ਕਿਰਪਾ ਮੇਰੇ ਉੱਤੇ ਬਣੀ ਰਵੇ। ਆਓ ਪ੍ਰਭੂ, ਮੇਰੇ ਧੀਆਂ ਪੁੱਤਰਾਂ ਦੇ ਜੀਵਨ ਦੇ ਵਿੱਚ ਕੰਮ ਕਰੋ।
ਮੇਰੇ ਬੱਚਿਆਂ ਨੂੰ ਆਗਿਆਕਾਰੀ ਦਾ ਦਾਨ ਬਖਸ਼ੋ। ਪ੍ਰਭੂ, ਮੈਂ ਇਹਨਾਂ ਦੇ ਮਨਾਂ ਉੱਤੇ, ਸੋਚਾਂ ਉੱਤੇ ਤੁਹਾਡਾ ਕਬਜ਼ਾ ਮੰਗਦਾ ਹਾਂ। ਆਓ ਮੇਰੇ ਪਿਤਾ, ਸਾਡੇ ਬੱਚਿਆਂ ਨੂੰ ਆਪਣੀ ਮਹਿਮਾ ਦੇ ਲਈ ਤਿਆਰ ਕਰੋ। ਤੇ ਜਿਵੇਂ ਤੁਹਾਡੇ ਵਚਨ ਦੇ ਵਿੱਚ ਲਿਖਿਆ ਆ, ਤੁਹਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਤੇ ਇਹਨਾਂ ਦੀ ਸ਼ਾਂਤੀ ਬਹੁਤੀ ਹੋਊਗੀ। ਪ੍ਰਭੂ ਜੀ, ਆਪਣੇ ਇਸ ਵਚਨ ਨੂੰ ਸਾਡੇ ਬੱਚਿਆਂ ਦੇ ਜੀਵਨ ਵਿੱਚ ਪੂਰਾ ਕਰੋ। ਮੈਨੂੰ ਪੂਰਾ ਵਿਸ਼ਵਾਸ ਆ ਪਿਤਾ ਕਿ ਤੁਸੀਂ ਜੋ ਬਰਕਤਾਂ ਸਾਡੇ ਲਈ ਠਹਿਰਾਈਆਂ ਆ, ਉਹ ਬਰਕਤਾਂ ਸਾਨੂੰ ਮਿਲ ਰਹੀਆਂ ਆ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਉਹ ਆਸ਼ੀਸ਼ਾਂ ਸਾਡੇ ਬੱਚਿਆਂ ਉੱਤੇ ਆ ਰਹੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਸਾਨੂੰ ਸਿਰ ਠਹਿਰਾਇਆ ਆ, ਤੁਸੀਂ ਸਾਨੂੰ ਅੱਗੇ ਨੂੰ ਵਧਾ ਰਹੇ ਆ, ਤੁਸੀਂ ਸਾਨੂੰ ਉੱਚੇ ਸਥਾਨਾਂ ਉੱਤੇ ਖੜੇ ਕੀਤਾ ਆ, ਸਾਡੇ ਪੈਰਾਂ ਨੂੰ ਮਜ਼ਬੂਤ ਚਟਾਨ ਉੱਤੇ ਖਿਲਾਰਿਆ ਆ। ਸਾਡੀਆਂ ਲੜਾਈਆਂ ਤੁਸੀਂ ਆਪ ਲੜ ਰਹੇ ਆ। ਹਰ ਮੈਦਾਨ ਵਿੱਚ ਤੁਸੀਂ ਸਾਨੂੰ ਹੱਦੋਂ ਵੱਧ ਫਤਿਹ ਦਿੱਤੀ ਆ। ਸਾਡੇ ਵੈਰੀ ਨਾ ਹੋਇਆਂ ਜਿਹੇ ਹੋ ਕੇ ਨਾਸ਼ ਹੋ ਰਹੇ ਆ। ਪ੍ਰਭੂ, ਤੁਸੀਂ ਸਾਡੇ ਅੰਗ ਸੰਗ ਆ, ਤੁਸੀਂ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸਾਨੂੰ ਸੰਭਾਲਦੇ ਆ। ਤੁਹਾਡੇ ਦਿੱਤੇ ਜ਼ੋਰ ਨਾਲ ਮੈਂ ਜਥਿਆਂ ਵਿੱਚੋਂ ਦੀ ਲੰਘ ਜਾਣਾ ਤੇ ਉਹ ਮੈਨੂੰ ਛੂਹ ਨਹੀਂ ਪਾਉਂਦੇ। ਤੁਹਾਡੇ ਦਿੱਤੇ ਬਲ ਨਾਲ ਤੇ ਮੈਂ ਕੰਧਾਂ ਨੂੰ ਟੱਪ ਜਾਣਾ ਤੇ ਕੋਈ ਮੈਨੂੰ ਫੜ ਨਹੀਂ ਸਕਦਾ, ਕਿਉਂਕਿ ਪ੍ਰਤੀ ਦਿਨ ਤੁਹਾਡਾ ਤਾਜ਼ਾ ਮਸਹ ਮੇਰੇ ਉੱਤੇ ਵਧ ਰਿਹਾ ਹੈ। ਮੈਂ ਧੰਨਵਾਦ ਕਰ, ਮੇਰਾ ਪਿਆਲਾ ਉਛਲਦਾ ਆ। ਅੱਜ ਮਸਹ ਦਾ ਤਾਜ਼ਾ ਤੇਲ ਮੇਰੇ ਸਿਰ ਦੇ ਤਾਲੂ ਉੱਤੇ ਵਹਿ ਰਿਹਾ ਆ, ਔਰ ਉਹ ਮੇਰੇ ਸਿਰ ਦੇ ਤਾਲੂ ਤੋਂ ਹੁੰਦਿਆਂ ਹੋਇਆਂ ਮੇਰੇ ਪੈਰਾਂ ਦੀਆਂ ਤਲੀਆਂ ਤੱਕ ਰਚਦਾ ਜਾ ਰਿਹਾ ਆ। ਹੁਣ ਮੇਰੇ ਨਾੜ ਨਾੜ ਵਿੱਚ ਪ੍ਰਭੂ ਯਿਸੂ ਮਸੀਹ ਦਾ ਲਹੂ ਵਹਿੰਦਾ ਆ। ਉਹ ਮੈਨੂੰ ਸਾਰੇ ਪਾਪ ਤੋਂ ਧੋ ਕੇ ਸ਼ੁੱਧ ਕਰਦਾ ਆ ਤੇ ਸਾਰੇ ਰੋਗਾਂ ਤੋਂ ਮੈਨੂੰ ਚੰਗਿਆ ਕਰਦਾ ਆ, ਨਰੋਇਆ ਕਰਦਾ ਆ। ਮੈਂ ਆਪਣੇ ਅੰਦਰ ਚੰਗਿਆਈ ਨੂੰ ਲੈ ਰਿਹਾ ਆ। ਬੋਲੋ ਕਲੀਸਿਆ, ਨਾਲ ਨਾਲ ਬੋਲੋ। ਮੈਂ ਆਪਣੇ ਅੰਦਰ ਚੰਗਿਆਈ ਨੂੰ ਲੈ ਰਿਹਾ ਆ। ਮੈਂ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗਾ ਹੋ ਚੁੱਕਿਆ ਆ। ਹਰ ਬਿਮਾਰੀ ਮੈਨੂੰ ਛੱਡ ਕੇ ਜਾ ਰਹੀ ਹੈ। ਹਰ ਦਰਦ ਮੇਰੇ ਜਿਸਮ ਨੂੰ ਛੱਡ ਕੇ ਜਾ ਰਹੀ ਹੈ, ਕਿਉਂਕਿ ਵਚਨ ਵਿੱਚ ਲਿਖਿਆ ਆ, ਤੇਰਾ ਸਰੀਰ ਮੇਰੇ ਆਤਮਾ ਦਾ ਮੰਦਰ ਆ।
ਕੀ ਤੂੰ ਨਹੀਂ ਜਾਣਦਾ ਕਿ ਮੈਂ ਤੇਰੇ ਅੰਦਰ ਰਹਿਣਾ ਚਾਹੁੰਦਾ ਹਾਂ? ਹਾਂ ਪ੍ਰਭੂ, ਸੱਚਮੁੱਚ ਮੇਰਾ ਸਰੀਰ ਤੁਹਾਡਾ ਮੰਦਰ ਆ। ਆਓ ਪਿਤਾ, ਪਵਿੱਤਰ ਆਤਮਾ ਦੇ ਰੂਪ ਵਿੱਚ ਆਓ ਤੇ ਮੇਰੇ ਇਸ ਸਰੀਰ ਦੇ ਅੰਦਰ ਵਾਸ ਕਰੋ। ਹੁਣ ਮੇਰੇ ਵਿੱਚ ਮੈਂ ਘਟਾਂ ਤੇ ਤੁਸੀਂ ਵਧੋ। ਹੁਣ ਮੇਰੀਆਂ ਸੋਚਾਂ ਨਹੀਂ, ਪਰ ਪਿਤਾ ਤੇਰੀਆਂ ਸੋਚਾਂ ਕੰਮ ਕਰਨ। ਹੁਣ ਮੇਰੇ ਵਿੱਚੋਂ ਦੀ ਪਵਿੱਤਰ ਆਤਮਾ ਕੰਮ ਕਰੇ। ਹੁਣ ਮੇਰੇ ਵਿੱਚੋਂ ਦੀ ਪਵਿੱਤਰ ਆਤਮਾ ਦੇਖੇ, ਮੇਰੇ ਮੂੰਹ ਰਾਹੀਂ ਪਵਿੱਤਰ ਆਤਮਾ ਬੋਲੇ। ਤੇ ਸੱਚਮੁੱਚ ਵਚਨ 'ਚ ਲਿਖਿਆ, ਨਾ ਬਲ ਨਾਲ ਨਾ ਜ਼ੋਰ ਨਾਲ, ਪਰ ਮੇਰੇ ਆਤਮਾ ਦੇ ਦੁਆਰਾ ਪਹਾੜ ਉਖੜ ਜਾਂਦੇ, ਪੱਥਰ ਪਿਘਲ ਜਾਂਦੇ ਤੇ ਰਾਹ ਪੱਧਰੇ ਹੋ ਜਾਂਦੇ। ਹੁਣ ਜਦੋਂ ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਆ ਚੁੱਕਿਆ ਆ ਤੇ ਮੇਰੇ ਅੱਗੋਂ ਹਰ ਗਰੀਬੀ ਦਾ ਪਹਾੜ ਉਖੜ ਚੁੱਕਿਆ ਆ, ਹਰ ਲਾਚਾਰੀ ਦਾ ਪਹਾੜ ਉਖੜ ਚੁੱਕਿਆ ਆ, ਹਰ ਬਿਮਾਰੀ ਦਾ ਪਹਾੜ ਉਖੜ ਚੁੱਕਿਆ ਆ, ਹਰ ਸ਼ਰਮਿੰਦਗੀ ਦਾ ਪਹਾੜ ਉਖੜ ਚੁੱਕਿਆ ਆ, ਹਰੇਕ ਉਹ ਪੱਥਰ ਜਿਹੜਾ ਮੇਰੇ ਲਈ ਰੁਕਾਵਟ ਬਣਿਆ ਹੋਇਆ ਸੀ, ਮੈਨੂੰ ਅੱਗੇ ਵਧਣ ਤੋਂ ਰੋਕ ਰਿਹਾ ਸੀ, ਆਤਮਿਕ ਤਰੱਕੀ ਕਰਨ ਤੋਂ ਰੋਕ ਰਿਹਾ ਸੀ, ਪ੍ਰਾਰਥਨਾ ਕਰਨ ਤੋਂ ਰੋਕਦਾ ਸੀ, ਵਚਨ ਦੀ ਆਗਿਆਕਾਰੀ ਕਰਨ ਤੋਂ ਰੋਕਦਾ ਸੀ, ਜਿਹੜਾ ਮੈਨੂੰ ਪ੍ਰਭੂ ਦੀ ਹੈਕਲ ਵਿੱਚ ਪਹੁੰਚਣ ਤੋਂ ਰੋਕਦਾ ਸੀ, ਉਹ ਪਿਘਲ ਚੁੱਕਿਆ ਯਿਸੂ ਦੇ ਨਾਮ 'ਚ। ਕਿਉਂਕਿ ਹੁਣ ਮੇਰੇ ਅੰਦਰ ਪਵਿੱਤਰ ਆਤਮਾ ਵਸਦਾ ਆ ਤੇ ਪਵਿੱਤਰ ਆਤਮਾ ਦੀ ਹਜ਼ੂਰੀ 'ਚ ਪੱਥਰ ਪਿਘਲ ਜਾਂਦੇ ਆ। ਜਿੱਥੇ ਪਰਮੇਸ਼ਵਰ ਦਾ ਆਤਮਾ ਆ ਜੇ ਤੇ ਉੱਥੇ ਦੁਸ਼ਟ ਆਤਮੇ ਏਦਾਂ ਕਹਿੰਦੇ ਆ, ਹੇ ਮਹਾ ਪਰਮੇਸ਼ਵਰ ਦੇ ਪੁੱਤਰ, ਤੇਰਾ ਸਾਡੇ ਨਾਲ ਕੀ ਕੰਮ? ਅੱਜ ਇੱਥੇ ਪਰਮੇਸ਼ਵਰ ਦਾ ਪੁੱਤਰ ਪਵਿੱਤਰ ਆਤਮਾ ਦੇ ਰੂਪ ਵਿੱਚ ਬਿਰਾਜਮਾਨ ਆ ਤੇ ਅੱਜ ਦੁਸ਼ਟ ਆਤਮੇ ਚਿੱਲਾ ਰਹੇ ਆ, ਉਹ ਉਡੀਕ ਕਰ ਰਹੇ ਆ ਉਸ ਹੁਕਮ ਦੀ ਜਿਹੜਾ ਯਿਸੂ ਮਸੀਹ ਦੇ ਨਾਮ 'ਚ ਦਿੱਤਾ ਜਾਵੇ ਤਾਂ ਉਹ ਛੱਡ ਕੇ ਚਲੇ ਜਾਣ। ਹੁਣ ਮੈਂ ਪਰਮੇਸ਼ਵਰ ਦੀ ਦਾਸੀ ਪਰਮੇਸ਼ਵਰ ਦੇ ਵਚਨ ਦੇ ਦਿੱਤੇ ਹੋਏ ਅਧਿਕਾਰ ਤੇ ਅਖਤਿਆਰ ਦੇ ਨਾਲ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਮ 'ਚ ਹਰੇਕ ਉਸ ਦੁਸ਼ਟ ਆਤਮਾ ਨੂੰ ਜਿਹੜਾ ਇੱਥੇ ਕਿਸੇ ਵੀ ਮਨੁੱਖ ਦੇ ਅੰਦਰ ਕੰਮ ਕਰ ਰਿਹਾ, ਮੈਂ ਉਹਨੂੰ ਹੁਕਮ ਕਰਦੀ ਹਾਂ, ਇਸੇ ਘੜੀ ਯਿਸੂ ਮਸੀਹ ਦੇ ਨਾਮ 'ਚ ਨਿਕਲ ਜਾ, ਨਿਕਲ ਜਾ, ਨਿਕਲ ਜਾਏ, ਸੁੱਕੀਆਂ ਤੇ ਉਜਾੜਾ ਥਾਵਾਂ ਦੇ ਵਿੱਚ ਚਲਿਆ ਜਾਏ ਔਰ ਉਹਦੇ ਆਉਣ ਦੇ ਸਾਰੇ ਰਾਹਾਂ ਨੂੰ ਬੰਦ ਕਰ ਦਿੰਨੇ ਆ। ਯਿਸੂ ਦੇ ਲਹੂ ਦੇ ਦੁਆਰਾ ਸਾਰੇ ਰਾਹਾਂ ਨੂੰ ਬੰਦ ਕਰ ਦਿੰਨੇ ਆ। ਆਪਣੀ ਆਜ਼ਾਦੀ ਦੀ ਘੋਸ਼ਣਾ ਕਰੋ ਕਲੀਸਿਆ, ਕਹਿਣਾ ਸ਼ੁਰੂ ਕਰੋ, ਮੈਂ ਆਜ਼ਾਦ ਹੋ ਚੁੱਕਿਆ ਹਾਂ। ਬੰਧਨ ਟੁੱਟ ਰਹੇ ਆ, ਬਿਮਾਰੀ ਦੇ ਬੰਧਨ ਟੁੱਟ ਰਹੇ ਆ, ਲਾਚਾਰੀ ਦੇ ਬੰਧਨ ਟੁੱਟ ਰਹੇ ਆ, ਵਿਭਚਾਰ ਦਾ ਗੰਦਾ ਆਤਮਾ ਤੁਹਾਨੂੰ ਛੱਡ ਕੇ ਜਾ ਰਿਹਾ ਹੈ, ਹਰ ਭ੍ਰਿਸ਼ਟ ਆਤਮਾ ਤੁਹਾਨੂੰ ਛੱਡ ਕੇ ਜਾ ਰਿਹਾ ਹੈ। ਹਰ ਜਾਦੂ ਟੋਣੇ ਦੀ ਸ਼ਕਤੀ ਨੂੰ ਮੈਂ ਪਰਮੇਸ਼ਰ ਦੀ ਦਾਸੀ ਪਰਮੇਸ਼ਰ ਦੇ ਦਿੱਤੇ ਅਧਿਕਾਰ ਦੇ ਨਾਲ ਤੋੜ ਦਿੰਦੀ ਹਾਂ, ਤੋੜ ਦਿੰਦੀ ਹਾਂ, ਤੋੜ ਦਿੰਦੀ ਹਾਂ। ਹਰੇਕ ਉਹ ਸ਼ਕਤੀ ਜਿਹੜੀ ਤੁਹਾਡੇ ਵਿਰੁੱਧ ਜ਼ੋਰ ਮਾਰਦੀ ਆ, ਵਚਨ 'ਚ ਲਿਖਿਆ, ਮੈਂ ਵੈਰੀ ਦੀਆਂ ਸਾਰੀਆਂ ਸ਼ਕਤੀਆਂ ਉੱਤੇ ਤੈਨੂੰ ਅਧਿਕਾਰ ਦਿੰਦਾ ਆ, ਉਹ ਤੇਰਾ ਕੁਝ ਵੀ ਵਿਗਾੜ ਨਾ ਸਕੇਗੀ। ਹੁਣ ਪਰਮੇਸ਼ਰ ਦੇ ਦਿੱਤੇ ਅਧਿਕਾਰ ਦੇ ਨਾਲ ਵੈਰੀ ਦੀ ਉਹ ਸਾਰੀ ਸ਼ਕਤੀ ਜਿਹੜੀ ਦਾ ਓਪਨ ਡੋਰ ਚਰਚ ਦੇ ਵਿਰੁੱਧ ਜ਼ੋਰ ਮਾਰਦੀ ਆ, ਇਹਦੀ ਕਲੀਸਿਆ ਦੇ ਵਿਰੁੱਧ, ਫਾਈਨਾਂਸ ਦੇ ਵਿਰੁੱਧ, ਮੈਨੇਜਮੈਂਟ ਦੇ ਵਿਰੁੱਧ, ਵਲੰਟੀਅਰਸ ਦੇ ਵਿਰੁੱਧ, ਕਿਸੇ ਵੀ ਚੀਜ਼ ਦੇ ਵਿਰੁੱਧ ਜ਼ੋਰ ਮਾਰਦੀ ਆ, ਮੈਂ ਪਰਮੇਸ਼ਰ ਦੀ ਦਾਸੀ ਉਹਦੇ ਜ਼ੋਰ ਨੂੰ ਬੰਨ ਦਿੰਦੀ ਆ, ਉਸ ਸ਼ਕਤੀ ਨੂੰ ਬੰਨ ਦਿੰਦੀ ਆ ਔਰ ਨਿਕੰਮਿਆਂ ਠਹਿਰਾਉਣੀ ਆ। ਰੂਹ ਦੀ ਅੱਗ ਨੂੰ ਉਹਦੇ ਉੱਤੇ ਪਾਉਣੀ ਆ। ਉਹ ਦੁਸ਼ਟ ਦੀ ਸ਼ਕਤੀ ਜਲੇ, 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 ਜਲ ਜਾਏ ਯਿਸੂ ਦੇ ਨਾਮ, ਯਿਸੂ ਦੇ ਨਾਮ 'ਚ। ਸਾਰੀ ਦੁਸ਼ਟ ਸ਼ਕਤੀ ਰਾਖ ਹੋ ਚੁੱਕੀ ਹੈ, ਨਾਸ਼ ਹੋ ਚੁੱਕੀ ਹੈ। ਤੁਸੀਂ ਜਾਦੂ ਟੋਣਿਆਂ ਦੇ ਬੰਧਨਾਂ ਤੋਂ ਆਜ਼ਾਦ ਹੋ ਚੁੱਕੇ ਹੋ। ਤੁਸੀਂ ਬਿਮਾਰੀ ਦੇ ਬੰਧਨਾਂ ਤੋਂ ਆਜ਼ਾਦ ਹੋ ਚੁੱਕੇ ਹੋ। ਤੁਹਾਡੀਆਂ ਰਿਪੋਰਟਾਂ ਬਦਲ ਰਹੀਆਂ ਹਨ, ਤੁਹਾਡੇ ਆਪਰੇਸ਼ਨ ਕੈਂਸਲ ਹੋ ਰਹੇ ਹਨ। ਪਰਮੇਸ਼ਵਰ ਤੁਹਾਨੂੰ ਬੱਚਿਆਂ ਦੀ ਦਾਤ ਦੇਣ ਜਾ ਰਹੇ ਆ। ਜਿਨ੍ਹਾਂ ਦੇ ਕੋਲੇ ਬੱਚਿਆਂ ਦੀ ਆਸ਼ੀਸ਼ ਨਹੀਂ ਆ, ਪਰਮੇਸ਼ਵਰ ਦੇ ਅੱਗੇ ਝੋਲੀਆਂ ਖੋਲ ਲਵੋ ਆਪਣੀਆਂ। ਹੇ ਪਿਤਾ, ਵਚਨ ਵਿੱਚ ਲਿਖਿਆ ਆ, ਜਿਹੜੇ ਮੇਰੇ ਪਿੱਛੇ ਚੱਲਣਗੇ ਉਹ ਬੇਫਲ ਨਾ ਹੋਣਗੇ। ਆਓ ਪਿਤਾ, ਅੱਜ ਤੁਹਾਡੇ ਦਰ ਉੱਤੇ ਆਏ ਆ, ਤੁਹਾਡੇ ਘਰ ਵਿੱਚ ਆਏ ਆ, ਤੁਹਾਡੀ ਹਜ਼ੂਰੀ 'ਚ ਇਹਨਾਂ ਨੇ ਝੋਲੀਆਂ ਅੱਡੀਆਂ ਆ। ਪ੍ਰਭੂ, ਇਹਨਾਂ ਨੂੰ ਧੀਆਂ ਪੁੱਤਰਾਂ ਦੀਆਂ ਦਾਤਾਂ ਦੀ ਦਾਤ ਬਖਸ਼ ਦਿਓ, ਇਹਨਾਂ ਨੂੰ ਦੋਹਤੇ ਪੋਤਰੇ ਦੇ ਦਿਓ, ਇਹਨਾਂ ਨੂੰ ਪੋਤਰਾ ਪੋਤਰੀਆਂ ਵਾਲੀਆਂ ਬਣਾ ਦਿਓ। ਮੇਰੇ ਖੁਦਾ, ਮੇਰੇ ਖੁਦਾ, ਇਹ ਤੁਹਾਡੇ ਘਰ ਵਿੱਚ ਢੋਲ ਤੇ ਨਗਾਰਿਆਂ ਦੇ ਨਾਲ, ਮਠਿਆਈਆਂ ਦੇ ਲੰਗਰਾਂ ਦੇ ਜੈਕਾਰਿਆਂ ਦੇ ਨਾਲ ਤੁਹਾਡੀ ਮਹਿਮਾ ਕਰਦੇ ਹੋਏ ਆਉਣ। ਮੈਂ ਤੁਹਾਡੇ ਆਨੰਦ ਦੀ ਘੋਸ਼ਣਾ ਕਰਦੀ ਹਾਂ ਯਿਸੂ ਮਸੀਹ ਦੇ ਨਾਮ 'ਚ। ਤੁਹਾਡੇ ਫਲਦਾਰ ਹੋਣ ਦੀ ਘੋਸ਼ਣਾ ਕਰਦੀ ਹਾਂ ਯਿਸੂ ਮਸੀਹ ਦੇ ਨਾਮ 'ਚ। ਤੁਹਾਡੀ ਚੰਗਿਆਈ ਦੀ ਘੋਸ਼ਣਾ ਕਰਦੀ ਹਾਂ ਯਿਸੂ ਮਸੀਹ ਦੇ ਨਾਮ 'ਚ। ਓ ਖੁਦਾ, ਮੈਂ ਸ਼ੁਕਰ ਕਰਦੀ ਹਾਂ। ਵਚਨ 'ਚ ਲਿਖਿਆ, ਜੇਕਰ ਯਹੋਵਾ ਹੀ ਘਰ ਨਾ ਬਣਾਵੇ, ਬਣਾਉਣ ਵਾਲੇ ਦੀ ਮਿਹਨਤ ਵਿਅਰਥ ਆ। ਐ ਮੇਰੇ ਪਿਤਾ, ਮੇਰੇ ਪਰਮੇਸ਼ਵਰ, ਸੈਨਾਵਾਂ ਦੇ ਯਹੋਵਾ, ਇਸ ਧਰਤੀ ਤੇ ਅਸਮਾਨ ਦੇ ਮਾਲਿਕ ਤੇ ਖਾਲਿਕ ਪਰਮੇਸ਼ਵਰ, ਮੇਰੇ ਸ਼ਹਿਨਸ਼ਾਹ ਪਰਮੇਸ਼ਵਰ, ਮੇਰੇ ਪਿਤਾ, ਅੱਜ ਜਿਹੜੇ ਛੋਟੇ ਛੋਟੇ ਘਰਾਂ ਦੇ ਲਈ ਤਰਸ ਰਹੇ ਆ, ਮੇਰੇ ਪਿਤਾ, ਰਜਾਓ ਆਪਣੇ ਬੱਚਿਆਂ ਨੂੰ। ਮੇਰੇ ਖੁਦਾ, ਇਹਨਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰ ਦਿਓ ਖੁਦਾ ਜੀ। ਪ੍ਰਭੂ, ਇਹਨਾਂ ਨੂੰ ਘਰਾਂ ਦੀ ਦਾਤ ਬਖਸ਼ ਦਿਓ। ਅੱਜ ਇਹਨਾਂ ਦੇ ਘਰ ਬਣਨ ਯਿਸੂ ਦੇ ਨਾਮ 'ਚ। ਇਹਨਾਂ ਦੇ ਰੁਕੇ ਹੋਏ ਘਰਾਂ ਦਾ ਕੰਮ ਪੂਰਾ ਹੋਏ ਯਿਸੂ ਮਸੀਹ ਦੇ ਨਾਮ 'ਚ। ਪਿਤਾ, ਮੈਂ ਪ੍ਰਾਰਥਨਾ ਕਰਦੀ ਹਾਂ, ਦੋ ਹਜ਼ਾਰ ਛੱਬੀ ਵਿੱਚ ਇਹ ਤੁਹਾਡੇ ਦਿੱਤੇ ਹੋਏ ਘਰਾਂ ਵਿੱਚ ਪੈਰ ਰੱਖਣ ਔਰ ਤੁਹਾਡੇ ਆਨੰਦ ਨਾਲ ਭਰ ਕੇ ਮਹਿਮਾ ਕਰਨ। ਕਰਜ਼ਿਆਂ ਦੇ ਬੰਧਨ ਟੁੱਟ ਰਹੇ ਆ। ਹਰ ਕਰਜ਼ੇ ਦਾ ਬੰਧਨ ਟੁੱਟ ਰਿਹਾ ਹੈ। ਜੇਲ੍ਹਾਂ ਦੇ ਬੂਹੇ ਖੁੱਲ ਰਹੇ ਆ। ਬਿਮਾਰੀ ਦੇ ਬਿਸਤਰੇ ਪਲਟ ਰਹੇ ਆ। ਹਸਪਤਾਲਾਂ ਵਿੱਚੋਂ ਤੁਹਾਡੇ ਰੋਗੀ ਬਾਹਰ ਆ ਰਹੇ ਆ। ਉਹ ਪਰਮੇਸ਼ਰ ਦੀ ਮਹਿਮਾ ਲਈ ਬਾਹਰ ਆ ਰਹੇ ਆ। ਤੁਸੀਂ ਚੰਗੇ ਹੋ ਰਹੇ ਹੋ, ਤੁਸੀਂ ਚੰਗੇ ਹੋ ਰਹੇ ਹੋ, ਤੁਸੀਂ ਚੰਗੇ ਹੋ ਚੁੱਕੇ ਹੋ। ਮੈਂ ਬੱਚਿਆਂ ਦੇ ਲਈ ਪ੍ਰਾਰਥਨਾ ਕਰਦੀ ਹਾਂ। ਜਿੰਨੇ ਵੀ ਇੱਥੇ ਬੱਚੇ ਆਪਣੇ ਸਿਰਾਂ ਉੱਤੇ ਹੱਥ ਰੱਖ ਲੈਣ, ਜਿਨ੍ਹਾਂ ਦੇ ਐਗਜ਼ਾਮ ਚੱਲ ਰਹੇ ਆ। ਸਰਵ ਸ਼ਕਤੀਮਾਨ ਪਿਤਾ, ਮੈਂ ਇਹਨਾਂ ਬੱਚਿਆਂ ਨੂੰ ਲੈ ਕੇ ਤੁਹਾਡੀ ਪਾਕ ਜਲਾਲੀ ਹਜ਼ੂਰੀ ਵਿੱਚ ਆਉਣੀ ਆ। ਪ੍ਰਭੂ, ਇਹਨਾਂ ਨੂੰ ਡਿਵਾਈਨ ਵਿਜ਼ਡਮ ਦੇ ਨਾਲ ਬਲੈਸ ਕਰੋ। ਅਲੌਕਿਕ ਬੁੱਧ ਦਾ ਦਾਨ ਬਖਸ਼ੋ ਮੇਰੇ ਖੁਦਾ। ਭਾਵੇਂ ਸਾਲ ਭਰ ਇਹਨਾਂ ਦੇ ਵਿਰੁੱਧ ਬਹੁਤ ਗਲਤ ਅੱਖਰ ਬੋਲ ਹੋਏ ਆ, ਪਰ ਪ੍ਰਭੂ, ਅੱਜ ਤੁਹਾਡੀ ਦਾਸੀ ਇਸ ਪਵਿੱਤਰ ਵੇਦੀ ਤੋਂ ਇਹਨਾਂ ਦੀ ਆਸ਼ੀਸ਼ ਦੀ ਘੋਸ਼ਣਾ ਕਰਦੀ ਹੈ। ਪ੍ਰਭੂ, ਮੈਂ ਘੋਸ਼ਣਾ ਕਰਦੀ ਆ ਤੁਹਾਡੇ ਉੱਤੇ ਆਸ ਰੱਖ ਕੇ, ਵਿਸ਼ਵਾਸ ਰੱਖ ਕੇ ਕਿ ਇਸ ਕਲੀਸਿਆ ਦੇ ਸਾਰੇ ਹੀ ਬੱਚੇ ਐਕਸੀਲੈਂਟ ਰਿਜ਼ਲਟ ਦੇ ਨਾਲ ਤੁਹਾਡੀ ਮਹਿਮਾ ਕਰ ਰਹੇ ਆ। ਸਾਰੇ ਹੀ ਚੰਗੇ ਨਤੀਜੇ ਲੈ ਕੇ ਆ ਰਹੇ ਆ। ਬਹੁਤ ਹੀ ਚੰਗੀ ਪਰਸੈਂਟੇਜ ਦੇ ਨਾਲ ਪਾਸ ਹੋ ਰਹੇ ਆ, ਕਿਉਂਕਿ ਪ੍ਰਭੂ, ਤੁਸੀਂ ਸਾਡਾ ਬੋਲ ਬਾਲਾ ਕੌਮਾਂ ਵਿੱਚ ਕੀਤਾ ਹੈ। ਤੁਹਾਡੇ ਲੋਕੀ ਕਦੀ ਸ਼ਰਮਿੰਦੇ ਨਹੀਂ ਹੁੰਦੇ। ਸ਼ਰਮਿੰਦੇ ਤਾਂ ਉਹ ਹੋਣਗੇ ਜਿਹੜੇ ਮੱਲੋ ਮੱਲੀ ਸਾਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰਦੇ ਆ, ਪਰ ਪਰਮੇਸ਼ਰ ਨੇ ਆਪਣੇ ਚਿਹਰੇ ਦਾ ਚਾਨਣ ਸਾਡੇ ਉੱਤੇ ਪਾਇਆ ਤੇ ਸਾਨੂੰ ਰੋਸ਼ਨ ਕਰ ਦਿੱਤਾ ਹੈ।
ਪ੍ਰਭੂ ਤੁਹਾਡੇ ਰਸੋਈਆਂ ਦੇ ਉੱਤੇ ਬਰਕਤ ਪਾ ਰਹੇ ਆ, ਤੁਹਾਡੇ ਭੋਜਨ ਤੇ ਪਾਣੀ ਦੇ ਉੱਤੇ ਆਸ਼ੀਸ਼ ਆ ਰਹੀ ਆ, ਤੁਹਾਡੇ ਇੱਜੜ ਦੇ ਉੱਤੇ ਆਸ਼ੀਸ਼ ਆ ਰਹੀ ਆ, ਤੁਹਾਡੇ ਮਾਲ ਡੰਗਰ ਦੇ ਉੱਤੇ ਆਸ਼ੀਸ਼ ਆ ਰਹੀ ਆ, ਤੁਹਾਡੇ ਧਨ ਦੌਲਤ ਉੱਤੇ ਆਸ਼ੀਸ਼ ਆ ਰਹੀ ਆ, ਤੁਹਾਡੇ ਖੇਤਾਂ ਦੇ ਉੱਤੇ ਆਸ਼ੀਸ਼ ਆ ਰਹੀ ਆ, ਤੁਹਾਡੇ ਕਾਰੋਬਾਰਾਂ ਦੇ ਉੱਤੇ ਆ ਰਹੀ ਆ ਆਸ਼ੀਸ਼ ਆ ਰਹੀ ਤੁਹਾਡੇ ਉੱਤੇ, ਤੁਹਾਡੇ ਜਿਸਮ ਦੇ ਉੱਤੇ ਆਸ਼ੀਸ਼ ਆ ਰਹੀ ਆ। ਤੁਸੀਂ ਸਿਰ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਚੰਗੇ ਹੋ ਚੁੱਕੇ ਹੋ, ਚੰਗੇ ਹੋ ਚੁੱਕੇ ਹੋ, ਚੰਗੇ ਹੋ ਚੁੱਕੇ ਹੋ। ਆਪਣੀ ਚੰਗਿਆਈ ਦਾ ਐਲਾਨ ਕਰੋ ਪ੍ਰਭੂ ਯਿਸੂ ਮਸੀਹ ਦੇ ਅੱਗੇ।
ਯੈਸ, ਆਮੀਨ। ਸੱਚਮੁੱਚ ਆਪਾਂ ਉਦੋਂ ਹੀ ਤੰਦਰੁਸਤ ਰਹਿ ਸਕਦੇ ਹਾਂ ਜਦੋਂ ਹਰੇਕ ਚੀਜ਼ ਦੇ ਵਿੱਚ ਆਪਾਂ ਵਫਾਦਾਰ ਰਹਿੰਦੇ ਹਾਂ। ਜਸਵੰਤਾਂ ਦੇ ਵਿੱਚ, ਭੇਟਾਂ ਵਿੱਚ। ਪਾਸਟਰ ਜੀ ਨੇ ਵਚਨ ਰਾਹੀਂ ਬਹੁਤ ਅੱਛੇ ਤਰੀਕੇ ਨਾਲ ਸਮਝਾਇਆ ਔਰ ਸੱਚਮੁੱਚ ਅੱਜ ਸਾਡੇ ਲਈ ਪ੍ਰਾਰਥਨਾ ਵੀ ਕੀਤੀ ਗਈ ਹੈ ਕਿ ਦਿਲ ਖੋਲ੍ਹ ਕੇ ਅਸੀਂ ਹਰੇਕ ਚੀਜ਼ ਵਿੱਚ ਪਰਮੇਸ਼ਵਰ ਦੇ ਲਈ ਵਫਾਦਾਰ ਹੋ ਜਾਈਏ, ਚਾਹੇ ਉਹ ਕੋਈ ਵੀ ਚੀਜ਼ ਆ, ਆਪਾਂ ਉਹਦਾ ਦਸਵੰਧ ਕੱਢਣਾ ਸ਼ੁਰੂ ਕਰ ਦਈਏ, ਚਾਹੇ ਘਰ ਦੇ ਉਹ ਫਲ ਹੋਣ, ਚਾਹੇ ਅੰਦਰ ਬਾਹਰ ਜਾਣ ਵਿੱਚ ਕੁਛ ਵੀ, ਜਿਹੜੀ ਮਰਜ਼ੀ ਜੋ ਕੁਛ ਪਰਮੇਸ਼ਵਰ ਨੇ ਸਾਨੂੰ ਆਸ਼ੀਸ਼ ਦਿੱਤੀ ਹੈ ਨਾ, ਉਹਦਾ ਉਹ ਹਰੇਕ ਚੀਜ਼ ਦਾ ਹੀ ਦਸਵੰਧ ਹੈ। ਚਾਹੇ ਆਪਾਂ ਪ੍ਰਾਰਥਨਾ ਕਰਦੇ ਹਾਂ ਤਾਂ ਉਹ ਵੀ ਇੱਕ ਜਸਵੰਤੀ ਦੇ ਰੂਪ ਵਿੱਚ ਹੀ ਹੁੰਦਾ ਹੈ। ਜੇ ਆਪਾਂ ਭੇਟ ਚੜ੍ਹਾਉਂਦੇ ਹਾਂ, ਉਹ ਵੀ ਜਸਵੰਤ ਹੈ। ਆਪਾਂ ਉਪਵਾਸ ਕਰਦੇ ਹਾਂ, ਕੁਛ ਵੀ ਕਰਦੇ ਹਾਂ, ਆਪਾਂ ਜਿਹੜਾ ਸਮਾਂ ਪਰਮੇਸ਼ਵਰ ਦੇ ਵਿੱਚ ਗੁਜ਼ਾਰਦੇ ਹਾਂ ਨਾ, ਤਾਂ ਉਹੀ ਸਾਨੂੰ ਸਾਡੇ ਲਈ ਭਲਾਈ ਲੈ ਕੇ ਆਉਂਦਾ ਵਾ। ਅਤੇ ਜੇ ਪਰਮੇਸ਼ਵਰ ਜੇ ਉਹ ਵੀ ਆਪਾਂ ਜੋ ਬਰਕਤਾਂ ਅਸ਼ੀਸ਼ਾਂ ਦਿੰਦਾ ਨਾ, ਚਾਹੇ ਧਨ ਧਨ ਦੀ ਹੋਵੇ, ਚਾਹੇ ਕਿਸੇ ਵੀ ਚੀਜ਼ ਦੀ, ਖਾਣ ਪੀਣ ਦੀ ਨਾ, ਤਾਂ ਤਾਂ ਵੀ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਸਾਨੂੰ ਹਰੇਕ ਚੀਜ਼ ਦੇ ਨਾਲ ਵਫਾਦਾਰ ਹੋਣਾ ਚਾਹੀਦਾ। ਇਸ ਕਰਕੇ ਪਰਮੇਸ਼ਵਰ ਦਾ ਬਹੁਤ ਵਚਨ ਸਾਨੂੰ ਕਲਾਮ ਬਹੁਤ ਹੀ ਅੱਛੇ ਤਰੀਕੇ ਨਾਲ ਸਮਝਾਉਂਦਾ ਹੈ। ਅੱਜ ਜੋ ਵੀ ਸਾਡੇ ਲਈ ਪ੍ਰਾਰਥਨਾ ਪਰ ਪਰਮੇਸ਼ਵਰ ਦੀ ਦਾਸੀ ਨੇ ਕੀਤੀ ਹੈ, ਮੈਂ ਪ੍ਰਭੂ ਦੀ ਦਾਸੀ ਦਾ ਧੰਨਵਾਦ ਕਰਦੀ ਹਾਂ। ਸੱਚਮੁੱਚ ਮੈਂ ਮੇਰੇ ਲਈ ਜੋ ਅੱਜ ਪ੍ਰਾਰਥਨਾ ਹੋਈ, ਸੱਚਮੁੱਚ ਮੇਰੇ ਲਈ, ਮੇਰੇ ਪਰਿਵਾਰ ਦੇ ਲਈ ਲਾਭਦਾਇਕ ਹੈ। ਖੁਦਾਵੰਦਾ, ਮੈਂ ਤੇਰਾ ਧੰਨਵਾਦ ਕਰਦੀ ਹਾਂ ਇਸ ਪ੍ਰਾਰਥਨਾ ਦੇ ਲਈ। ਖੁਦਾਵੰਦਾ, ਤੂੰ ਸਾਡੇ ਨਾਲ ਗੱਲਬਾਤ ਕੀਤੀ ਖੁਦਾਵੰਦਾ, ਆਪਣੇ ਵਚਨ ਰਾਹੀਂ ਪ੍ਰਭੂ ਜੀ ਆਪਣੀ ਬੇਟੀ ਦੇ ਉੱਤੇ ਜ਼ਾਹਿਰ ਕੀਤਾ। ਮੇਰੇ ਲਈ ਵੀ ਤੇਰਾ ਧੰਨਵਾਦ ਕਰਦੀ ਹਾਂ ਔਰ ਇਸ ਪ੍ਰਾਰਥਨਾ ਦੇ ਲਈ ਵੀ ਪ੍ਰਭੂ ਦੀ ਦਾਸੀ ਦਾ ਧੰਨਵਾਦ ਕਰਦੀ ਹਾਂ। ਸਾਰਾ ਆਦਰ ਔਰ ਮਹਿਮਾ ਮੈਂ ਪ੍ਰਭੂ ਯਿਸੂ ਨੂੰ ਦਿੰਦੀ ਹਾਂ ਕਿ ਪ੍ਰਭੂ ਜੀ ਤੁਹਾਡਾ ਧੰਨਵਾਦ ਇਸ ਚੀਜ਼ ਦੇ ਲਈ। ਔਰ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਔਰ ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਹਰ ਇੱਕ ਚੀਜ਼ ਦੇ ਲਈ, ਕਿਉਂਕਿ ਸੱਚਮੁੱਚ ਮੈਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਹਰੇਕ ਚੀਜ਼ ਦੇ ਲਈ, ਹਰੇਕ ਆਸ਼ੀਸ਼ ਦੇ ਲਈ। ਪ੍ਰਭੂ ਹੀ ਹੈ ਜੋ ਸਭ ਕੁਛ ਕਰਦਾ ਹੈ। ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲੈਣਾ। ਮੇਰੇ ਵੱਲੋਂ ਸਾਰਿਆਂ ਨੂੰ।